ਜੋ ਕਿ ਇਸ ਮੋਰਚੇ ਦੇ ਜਰਨੈਲ ਗੁਰਮੇਲ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜੀਆਂ ਇੱਕ ਦੋ ਆਪਦੀਆਂ ਜਿਹੜੀਆਂ ਸ਼ਰਤਾਂ ਉਹ ਆਪਾਂ ਪੰਦਰਾਂ ਤਰੀਕ ਵਾਲੀ ਜਿਹੜਾ ਅਲਟੀਮੇਟਮ ਦਿੱਤਾ ਉਹਦੇ ਵਿੱਚ ਐਡ ਕਰਨੀ ਆ, ਜੋ ਇਸ ਪਰਿਵਾਰ ਦੇ ਬਾਰੇ ਉਹਨਾਂ ਨੇ ਕੋਈ ਵਿਚਾਰ ਕਰਨੇ ਆ। ਬੇਨਤੀ ਕਰੂੰਗਾ ਸਾਡੇ ਗੁਰਮੇਲ ਸਿੰਘ ਜੀ ਸਰਪੰਚ ਸਾਹਿਬ।
ਇਲਾਕੇ ਤੋਂ ਪਹੁੰਚੀ ਸਾਧ ਸੰਗਤ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਹੜੀ ਆਪਾਂ ਮਾਰੂ ਫੈਕਟਰੀ ਦੇ ਬਾਹਰ 'ਚ ਬੈਠੇ ਆ, ਇਹਦੇ ਮੋਰਚੇ ਦੇ ਲੱਗੇ ਹੋਏ ਮੋਰਚੇ ਸਬੰਧ ਦੇ ਵਿੱਚ ਸਾਡਾ ਇੱਕ ਵੀਰ ਰਾਜਵੀਰ ਸਿੰਘ ਜਿਹਨੇ ਚਾਰ ਕੁ ਦਿਨ ਪਹਿਲਾਂ ਹੀ ਲਾਈਵ ਹੋ ਕੇ ਕਿਹਾ ਸੀਗਾ ਕਿ ਮੈਂ ਇਸ ਫੈਕਟਰੀ ਦੀ ਪ੍ਰਦੂਸ਼ਣ ਦੇ ਕਾਰਨ, ਹਵਾ ਦੇ ਕਾਰਨ, ਪਾਣੀ ਦੇ ਕਾਰਨ ਮੈਂ ਬਿਮਾਰ ਹੋਇਆ ਹਾਂ ਅਤੇ ਇਹ ਜਿਹੜਾ ਪ੍ਰਦੂਸ਼ਣ ਫੈਲਾ ਰਹੀ ਹੈ, ਸਾਡਾ ਪਰਿਵਾਰ ਬਹੁਤ ਦੁਖੀ ਹੈ ਇਸ ਪ੍ਰਦੂਸ਼ਣ ਤੋਂ। ਸੋ ਬਹੁਤ ਘਿਨਾਉਣੀ ਜਿਹੜੀ ਘਟਨਾ ਵਾਪਰੀ ਹੈ, ਬਹੁਤ ਮਾੜੀ ਘਟਨਾ ਵਾਪਰੀ ਹੈ, ਕਿਉਂਕਿ ਉਹ ਰਾਜਵੀਰ ਸਿੰਘ ਸਾਡੇ ਕੋਲੋਂ ਚਲਿਆ ਗਿਆ ਅਤੇ ਇਸ ਫੈਕਟਰੀ ਨੇ ਇੱਕ ਰਾਜਵੀਰ ਨਹੀਂ, ਸਾਡੇ ਇਲਾਕੇ ਦੇ ਬਹੁਤ ਸਾਡੇ ਵੀਰ, ਸਾਡੀਆਂ ਭੈਣਾਂ ਨਿਕਲ ਚੁੱਕੀਆਂ। ਵੀਰੋ ਵੇਖ ਲਓ, ਛੋਟੇ ਛੋਟੇ ਬੱਚੇ ਆ, ਸਾਡੀ ਭੈਣ ਵਿਧਵਾ ਹੋ ਗਈ ਆ, ਬਹੁਤ ਜ਼ਿਆਦਾ ਮਾੜੀ ਘਟਨਾ। ਸੋ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜਾ ਵੀ ਸਾਡੇ ਵੀਰ ਰਾਜਵੀਰ ਸਿੰਘ ਤੇ ਕਰਜ਼ਾ ਸੀਗਾ ਉਹ ਮੁਕਤ ਕੀਤਾ ਜਾਵੇ। ਨੰਬਰ ਦੋ, ਪਰਿਵਾਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਨੰਬਰ ਤਿੰਨ, ਸਰਕਾਰ ਵੱਲੋਂ ਪਰਿਵਾਰ ਨੂੰ ਵਿੱਤੀ ਸਹਾਇਤਾ ਦਿੱਤੀ ਜਾਵੇ। ਨੰਬਰ ਚਾਰ ਵੀਰੋ, ਇਸ ਫੈਕਟਰੀ ਦੇ ਮਾਲਕ ਦੀਪ ਮਲਹੋਤਰੇ ਤੇ ਪਰਚਾ ਦਰਜ ਕਤਲ ਦਾ ਕੀਤਾ ਜਾਵੇ। ਇਹ ਸਾਡੇ ਸਾਂਝੇ ਮੋਰਚੇ ਵੱਲੋਂ ਸਰਕਾਰ ਨੂੰ ਪੁਰਜੋਰ ਬੇਨਤੀ ਵੀ ਆ, ਮੰਗ ਵੀ ਆ। ਜੇਕਰ ਸਰਕਾਰ ਇਹਨਾਂ ਗੱਲਾਂ ਤੇ ਅਮਲ ਨਹੀਂ ਕਰਦੀ ਤਾਂ ਆਉਣ ਵਾਲੀ ਪੰਦਰਾਂ ਤਰੀਕ ਨੂੰ ਅਸੀਂ ਕੋਈ ਵੱਡਾ ਐਕਸ਼ਨ ਲੈਣ ਵਾਸਤੇ ਮਜਬੂਰ ਹੋਵਾਂਗੇ। ਸੋ ਵੀਰੋ, ਸਰਕਾਰ ਨੂੰ ਅਸੀਂ ਇਹ ਬੇਨਤੀ ਦੁਬਾਰਾ ਫੇਰ ਕਰਦੇ ਹਾਂ ਕਿ ਸਾਡੇ ਇਲਾਕੇ ਦੇ ਵਿੱਚ ਲਗਾਤਾਰ ਮਾਰੂ ਫੈਕਟਰੀ ਕਰਕੇ ਮੌਤਾਂ ਹੋ ਰਹੀਆਂ ਹਨ। ਅਸੀਂ ਪਹਿਲਾਂ ਹੀ ਮੰਗਾਂ ਰੱਖੀਆਂ ਸਨ, ਜੇਕਰ ਸਰਕਾਰ ਇਹਨਾਂ ਮੰਗਾਂ ਤੇ ਪੰਦਰਾਂ ਤਰੀਕ ਤੱਕ ਨਹੀਂ ਗੌਰ ਕਰਦੀ ਤਾਂ ਸਾਂਝੇ ਮੋਰਚੇ ਨੂੰ ਕੋਈ ਵੱਡਾ ਐਕਸ਼ਨ ਲੈਣ ਵਾਸਤੇ ਮਜਬੂਰ ਹੋਣਾ ਪਵੇਗਾ। ਇਹਨਾਂ ਕੁਝ ਕਹਿੰਦਾ ਖਿਮਾ ਦਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਿਆਵੇ ਕੰਢੇ ਬਦਲਾ ਬਗਲਾ ਬੈਠਾ ਖੇਲ ਕਰੇ, ਖੇਲ ਕਰੇਂਦੇ ਹੰਸ ਨੂੰ ਅਚਿੰਤੇ ਬਾਜ ਪਏ ਦੇ। ਜੋ ਆਪਣੇ ਵੀ ਇਸ ਹੰਸ ਨੂੰ ਇਸ ਫੈਕਟਰੀ ਦੇ ਜਿਹੜੀ ਮਾਰ ਦੇ ਵਿੱਚ ਆ ਕੇ ਉਹਨੇ ਆਪਣੇ ਤੋਂ ਖੋਹ ਲਿਆ। ਬਹੁਤ ਹੀ ਮਾੜੀ ਗੱਲ ਹੈ ਕਿ ਛੋਟੀ ਉਮਰ ਦੇ ਵਿੱਚ ਪਰਿਵਾਰ ਤੋਂ ਵਿਛੜ ਜਾਣਾ, ਜੋ ਇਸ ਬੱਚਿਆਂ ਤੋਂ ਮਾਂ-ਬਾਪ ਦਾ ਜਿਹੜਾ ਬਾਪ ਦਾ ਸਾਇਆ ਚਲੇ ਜਾਣਾ, ਬੜੀ ਹੀ ਮਾੜੀ ਤੇ ਦੁੱਖ ਦੀ ਗੱਲ ਹੈ। ਅਸੀਂ ਸਾਂਝੇ ਮੋਰਚੇ ਵੱਲੋਂ ਅੱਜ ਇਸ ਰਾਜਵੀਰ ਭਰਾ ਨੂੰ, ਜਿੰਨੀਆਂ ਵੀ ਜਥੇਬੰਦੀਆਂ ਜਾਂ ਸਾਰੇ ਹੀ ਮੇਰੇ ਇਕੱਲੇ ਇਕੱਲੇ ਭਰਾ ਆਏ, ਉਹਨਾਂ ਸਾਰਿਆਂ ਵੱਲੋਂ।